ਅੱਜਕੱਲ ਤਾਂ ਬੜਾ ਇੱਕ ਸੂਤਾਂ ਟ੍ਰੈਂਡ ਚੱਲਿਆ ਆ ਘਰ ਵਾਲੇ ਤੇ ਘਰ ਵਾਲੇ ਦੇ ਵਿੱਚ ਠੀਕ ਆ ਲੜਾਈ ਹੁੰਦੀ ਆ ਦੋਨਾਂ ਚੋਂ ਇੱਕ ਜਾਣੇ ਨੇ ਬਾਹਰ ਜਾ ਕੇ ਕਿਸੇ ਹੋਰ ਨਾਲ ਰਿਸ਼ਤੇ ਬਣਾ ਲੈਣੇ ਆ ਜਾਂ ਸੋਸ਼ਲ ਮੀਡੀਆ ਤੇ ਬਹਿ ਕੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਨੀ ਆ ਕੀ ਤੁਸੀਂ ਲਾ ਤੁਸੀਂ ਲਾਵਾਂ ਦੀ ਰਸਮ ਪੂਰੀ ਕੀਤੀ ਐ ਨਹੀਂ ਪਵਿੱਤਰ ਰਸਮ ਰਾਈਟ ਤੇ ਫਿਰ ਤੁਸੀਂ ਉਹਨਾਂ ਹੀ ਲਾਵਾਂ ਨੂੰ ਭੁੱਲ ਕੇ ਕਿਸੇ ਹੋਰ ਨਾਲ ਰਿਸ਼ਤਾ ਬਣਾਉਣ ਲੱਗ ਜਾਂ ਕਿਉਂਕਿ ਤੁਹਾਡਾ ਝਗੜਾ ਹੋਇਆ ਵੀ ਜਵਾਕੀ ਨੂੰ ਚੱਕਣਾ ਸਕੂਲੋਂ ਇੱਕ ਹੀ ਗੱਲ ਹੋਈ ਮੈਨੂੰ ਅੱਜ ਤੱਕ ਨਹੀਂ ਸਮਝ ਆਇਆ ਵੀ ਜਿਹੜੇ ਲੋਕੀ ਧੋਖਾ ਦਿੰਦੇ ਆ ਤੁਹਾਨੂੰ ਮਿਲਦਾ ਕੀ ਆ ਆਪਦਾ ਘਰ ਬਰਬਾਦ ਕਰ ਦੇ ਨਾਲ ਹੋਰ ਕਿਸਦਾ ਕਰਦੇ ਸ਼ਰਮ ਤਾਂ ਤੁਹਾਨੂੰ ਆਉਂਦੀ ਨਹੀਂ ਜਿਹੜੀ ਤੁਸੀਂ ਇਹ ਜੀ ਹਰਕਤ ਕਰਦੇ ਹੋ ਮਿਲਦਾ ਕੀ ਆ ਤੁਹਾਨੂੰ ਕੀ ਦੱਸ 2 ਸੈਕਿੰਟ ਵਾਸਤੇ ਜਿਹੜਾ ਲਾਈਕ ਨੋ ਵਨ ਨੋਸ ਥਿਸ ਪਰਸਨ ਨਾ ਹੀ ਤੁਸੀਂ ਉਹਨੂੰ ਨਹੀਂ ਚੰਗੀ ਤਰ੍ਹਾਂ ਜਾਣਦੇ ਹੋ ਤੁਹਾਡੇ 2 ਸੈਕਿੰਟ ਵਾਸਤੇ ਦੁੱਖ ਤੁਹਾਡੇ ਨਾਲ ਸਾਂਝੇ ਕਰਨਗੇ ਤੇ ਬੱਸ ਤੁਹਾਡਾ ਰਿਸ਼ਤਾ ਬਣ ਗਿਆ ਹੁਣ ਤੁਸੀਂ ਤਾਂ ਡੇਟ ਕਰਨ ਲੱਗ ਗਏ ਤੇ ਜਿਹੜੇ ਤੁਹਾਡੇ ਘਰੇ ਘਰ ਵਾਲੇ ਜਾਂ ਘਰ ਵਾਲਾ ਆ ਉਹਨਾਂ ਦਾ ਕੀ ਬਣੂ ਠੀਕ ਹੈ ਤੇ ਫਿਰ ਮੈਂ ਇਹੋ ਜਿਹੇ ਵੀ ਕੇਸ ਦੇਖੇ ਆ ਜਿੱਥੇ ਡਿਵੋਰਸ ਹੋ ਜਾਂਦਾ ਤੇ ਫਿਰ ਜਵਾਕਾਂ ਦੀ ਜ਼ਿੰਦਗੀ ਵੀ ਬਰਬਾਦ ਹੋ ਜਾਂਦੀ ਹੈ ਕਿਉਂਕਿ ਹੁਣ ਜਿੱਥੇ ਜਵਾਕ ਨੇ ਆਪਦੇ ਮਾਂ ਪਿਓ ਇੱਕ ਘਰ ਚ ਦੇਖਣੇ ਸੀਗੇ ਹੁਣ ਉਹਨੂੰ ਦੋ ਡਿਫਰੈਂਟ ਥਾਵਾਂ ਤੇ ਵੀਕਐਂਡ ਟੂ ਵੀਕਐਂਡ ਜਾਣਾ ਪੈਣਾ ਹੈ ਤੇ ਉਹਨੂੰ ਬੱਚੇ ਨੂੰ ਚੂਜ਼ ਕਰਨਾ ਪੈਣਾ ਵੀ ਮੈਂ ਕਿਹੜੇ ਹੌਲੀਡੇ ਕਿੱਥੇ ਕੱਟਣੇ ਜੇ ਆਪਦੇ ਠੋਡੀ ਕੋਈ ਪ੍ਰਵਾਹ ਨਹੀਂ ਹੁੰਦੀ ਤੇ ਯਾਰ ਝਗੜੇ ਹੁੰਦੇ ਰਹਿੰਦੇ ਆ ਇਹ ਤਾਂ ਇਹ ਤਾਂ ਮੈਂ ਵੀ ਕਿੰਨੇ ਝਗੜੇ ਹੁੰਦੇ ਰਹਿੰਦੇ ਮम्मी डैडी ਨਾਲ ਭੈਣ ਭਰਾ ਦੇ ਨਾਲ ਹਨ ਸਾਰਿਆਂ ਨਾਲ ਹੁੰਦੇ ਰਹਿੰਦੇ ਆ ਪਰ ਇਹਦਾ ਕਦੇ ਵੀ ਇਹ ਅਨਸਰ ਨਹੀਂ ਹੁੰਦਾ ਕਿ ਤੁਸੀਂ ਬਾਹਰ ਜਾ ਕੇ ਕਿਸੇ ਹੋਰ ਦੇ ਨਾਲ ਰਿਸ਼ਤੇ ਬਣਾਓ ਇਹਦੇ ਨਾਲ ਤੁਹਾਨੂੰ ਕੁਝ ਨਹੀਂ ਮਿਲ ਜੇ ਤੁਹਾਨੂੰ ਫਟ ਖੁੱਲਾ ਹੋ ਸਿਉਂਤਾ ਨਹੀਂ ਜਾਣਾ ਰਾਮ ਨਾਲ ਤੁਸੀਂ ਅਡਲਟ ਹੋ ਸਾਰੇ ਬੈ ਕੇ ਤੁਸੀਂ ਗੱਲ ਕਰੋ ਆਪਦੇ ਹਸਬੰਡ ਜਾਂ ਵਾਈਫ ਦੇ ਨਾਲ ਵੀ ਆਹ ਪ੍ਰੋਬਲਮ ਆਪਾਂ ਸੋਲੂਸ਼ਨ ਕੀ ਬਣਾਈਏ ਬਾਹਰ ਜਾ ਕੇ ਤੁਸੀਂ ਹਲਕੇ ਹੋਏ ਕੁੱਤੇ ਵਾਂਗ ਤੁਹਾਨੂੰ ਖਾ ਦਿੰਦੇ ਆ ਤੁਹਾਨੂੰ ਮਿਲਦਾ ਕੀ ਆ ਆਪ ਦਾ ਘਰ ਬਰਬਾਦ ਕਰ ਦੇ ਨਾਲ ਹੋਰ ਕਿਸ ਦਾ ਕਰਦੇ ਹੋ ਸ਼ਰਮ ਤਾਂ ਤੁਹਾਨੂੰ ਆਉਂਦੀ ਨਹੀਂ ਜਿਹੜੇ ਤੁਸੀਂ ਇਹ ਜੀ ਹਰਕਤ ਕਰਦੇ ਹੋ ਮਿਲਦਾ ਕੀ ਆ ਤੁਹਾਨੂੰ ਕੀ ਦੱਸ 2 ਸੈਕਿੰਟ ਵਾਸਤੇ ਜਿਹੜਾ ਲਾਈਕ ਨੋ ਵਨ ਨੋਜ਼ ਦਿਸ ਪਰਸਨ ਨਾ ਹੀ ਤੁਸੀਂ ਇਹਨੂੰ ਨਹੀਂ ਚੰਗੀ ਤਰ੍ਹਾਂ ਜਾਣਦੇ ਹੋ ਤੁਹਾਡੇ 2 ਸੈਕਿੰਟ ਵਾਸਤੇ ਦੁੱਖ ਤੁਹਾਡੇ ਨਾਲ ਸਾਂਝੇ ਕਰਨਗੇ ਤੇ ਬਸ ਤੁਹਾਡਾ ਰਿਸ਼ਤਾ ਬਣ ਗਿਆ ਹੁਣ ਤੁਸੀਂ ਤਾਂ ਡੇਟ ਕਰਨ ਲੱਗ ਗਏ ਤੇ ਜਿਹੜੇ ਤੁਹਾਡੇ ਘਰੇ ਘਰ ਵਾਲੇ ਜਾਂ ਘਰ ਵਾਲਾ ਆ ਉਹਨਾਂ ਦਾ ਕੀ ਬਣੂ ਠੀਕ ਆ ਤੇ ਫਿਰ ਮੈਂ ਇਹੋ ਜਿਹੇ ਵੀ ਕੇਸ ਦੇਖੇ ਆ ਜਿੱਥੇ ਡਿਵੋਰਸ ਹੋ ਜਾਂਦਾ ਤੇ ਫਿਰ ਜੁਆਕਾਂ ਦੀ ਜ਼ਿੰਦਗੀ ਵੀ ਬਰਬਾਦ ਹੋ ਜਾਂਦੀ ਹੈ ਕਿਉਂਕਿ ਹੁਣ ਜਿੱਥੇ ਜੁਆਕ ਨੇ ਆਪਦੇ ਮਾਂ ਪਿਓ ਇੱਕ ਘਰ ਚ ਦੇਖਣੇ ਸੀਗੇ ਹੁਣ ਉਹਨੂੰ ਦੋ ਡਿਫਰੈਂਟ ਥਾਵਾਂ ਤੇ ਵੀਕਐਂਡ ਟੂ ਵੀਕਐਂਡ ਜਾਣਾ ਪੈਣਾ ਹੈ ਤੇ ਉਹਨੂੰ ਬੱਚੇ ਨੂੰ ਚੂਜ਼ ਕਰਨਾ ਪੈਣਾ ਵੀ ਮੈਂ ਕਿਹੜੇ ਹੌਲੀਡੇ ਕਿੱਥੇ ਕੱਟਣੇ ਜੇ ਆਪਦੀ ਥੋੜੀ ਕੋਈ ਪ੍ਰਵਾਹ ਨਹੀਂ ਹੁੰਦੀ ਤੇ ਯਾਰ ਝਗੜੇ ਹੁੰਦੇ ਰਹਿੰਦੇ ਆ ਇਹ ਤਾਂ ਇਹ ਤਾਂ ਮੈਂ ਵੀ ਕੰਨੀ ਝਗੜੇ ਹੁੰਦੇ ਰਹਿੰਦੇ ਤਾਂ ਮੰਮੀ ਡੈਡੀ ਨਾਲ ਭੈਣ ਭਰਾ ਦੇ ਨਾਲ ਹਨ ਸਾਰਿਆਂ ਨਾਲ ਹੁੰਦੇ ਰਹਿੰਦੇ ਆ ਪਰ ਇਹਦਾ ਕਦੇ ਵੀ ਇਹ ਅਨਸਰ ਨਹੀਂ ਹੁੰਦਾ ਕਿ ਤੁਸੀਂ ਬਾਹਰ ਜਾ ਕੇ ਕਿਸੇ ਹੋਰ ਦੇ ਨਾਲ ਰਿਸ਼ਤੇ ਬਣਾਓ ਇਹਦੇ ਨਾਲ ਤੁਹਾਨੂੰ ਕੁਝ ਨਹੀਂ ਮਿਲ ਜਣਾ ਤੁਹਾਨੂੰ ਫਟ ਖੁੱਲਾ ਹੋ ਸਿਉਂਤਾ ਨਹੀਂ ਜਾਣਾ ਰਾਮ ਨਾਲ ਤੁਸੀਂ ਅਡਲਟ ਹੋ ਸਾਰੇ ਬੈ ਕੇ ਤੁਸੀਂ ਗੱਲ ਕਰੋ ਆਪਦੇ ਘਰ ਹਸਬੰਡ ਜਾਂ ਵਾਈਫ ਦੇ ਨਾਲ ਵੀ ਆਹ ਪ੍ਰੋਬਲਮ ਆਪਸ ਸੋਲੂਸ਼ਨ ਕੀ ਬਣਾਈਏ ਬਾਹਰ